ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਦੁੱਖ ਭੰਜਨੀ ਸਾਹਿਬ ਦੇ ਇਤਿਹਾਸ ਬਾਰੇ। ਪਿਆਰੀ ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ ਇਸ਼ਨਾਨ ਕਰਨ ਨਾਲ ਬੀਬੀ ਰਜਨੀ ਦਾ ਪਿੰਗਲਾ ਪਤੀ ਦੇਹ ਅਰੋਗ ਹੋਇਆ ਸੀ। ਇਹ ਕਹਾਣੀ ਕੁਝ ਇਸ ਪ੍ਰਕਾਰ ਹੈ ਕਿ ਜਦੋਂ ਪੱਟੀ ਦੇ ਇੱਕ ਹੰਕਾਰੀ ਚੌਧਰੀ ਦੁਨੀ ਚੰਦ ਨੇ ਆਪਣੀਆਂ ਪੁੱਤਰੀਆਂ ਤੋਂ ਪੁੱਛਿਆ ਕਿ ਉਹਨਾਂ ਦੀ ਪਾਲਣਾ ਕੌਣ ਕਰਦਾ ਹੈ, ਉਹ ਕਿਸ ਦਾ ਦਿੱਤਾ ਖਾਂਦੀਆਂ ਹਨ, ਤਾਂ ਹੋਰਾਂ ਸਭਨਾਂ ਪੁੱਤਰੀਆਂ ਨੇ ਦੁਨੀ ਚੰਦ ਦੀ ਇੱਛਾ ਅਨੁਸਾਰ ਕਹਿ ਦਿੱਤਾ ਕਿ ਉਸ ਦਾ ਦਿੱਤਾ ਖਾਂਦੀਆਂ ਹਨ। ਪਰ bibi rajni ji, ਜੋ ਬਚਪਨ ਵਿੱਚ ਲਾਹੌਰ ਵਿਖੇ ਗੁਰੂ ਜੀ ਦੇ ਸ਼ਰਧਾਲੂ ਪਰਿਵਾਰ ਘਰੇ ਆਪਣੇ ਨਾਨਕੇ ਘਰ ਪਾਲਣ ਕਾਰਨ ਗੁਰਮਤਿ ਦੇ ਰਹੱਸ ਨੂੰ ਚੰਗੀ ਤਰ੍ਹਾਂ ਸਮਝਦੀ ਸੀ, ਉਸਨੇ ਸਪਸ਼ਟ ਕਹਿ ਦਿੱਤਾ ਕਿ ਸਭ ਦਾ ਪਾਲਣ ਕੇਵਲ ਪ੍ਰਮਾਤਮਾ ਕਰਦਾ ਹੈ, ਸਭ ਉਸ ਦਾ ਦਿੱਤਾ ਖਾਂਦੇ ਹਨ। ਏਦਾਂ ਦਾ ਜਵਾਬ ਸੁਣ ਕੇ ਦੁਨੀ ਚੰਦ ਕ੍ਰੋਧ ਵਿੱਚ ਆਇਆ ਤੇ ਹੰਕਾਰੀ ਦੁਨੀ ਚੰਦ ਨੇ ਬੀਬੀ ਰਜਨੀ ਦਾ ਵਿਆਹ ਇੱਕ ਪਿੰਗਲੇ ਨਾਲ ਕਰ ਦਿੱਤਾ। ਬੀਬੀ ਰਜਨੀ ਭਾਣਾ ਮੰਨਦਿਆਂ ਆਪਣੇ ਪਿੰਗਲੇ ਪਤੀ ਨੂੰ ਟੋਕਰੇ ਵਿੱਚ ਰੱਖ ਕੇ ਸਿਰ ਤੇ ਚੁੱਕ ਕੇ ਤੁਰਦੀ ਤੁਰਦੀ ਇਸ ਸਥਾਨ ਤੇ ਪਹੁੰਚ ਗਈ। ਇਸ ਬੇਰੀ ਦੀ ਛਾਂ ਹੇਠਾਂ ਟੋਕਰਾ ਰੱਖ ਕੇ ਬੀਬੀ ਜੀ ਪ੍ਰਸ਼ਾਦੇ ਲੈਣ ਲਈ ਨਾਲ ਦੇ ਪਿੰਡ ਚਲੇ ਗਏ ਤਾਂ ਮਗਰੋਂ ਉਸਦੇ ਪਿੰਗਲੇ ਪਤੀ ਨੇ ਇੱਕ ਬਹੁਤ ਹੀ ਅਦਭੁਤ ਨਜ਼ਾਰਾ ਦੇਖਿਆ ਕਿ ਕਾਲੇ ਕਾਂ ਸਰੋਵਰ ਵਿੱਚੋਂ ਟੁੱਬੀ ਲਗਾ ਕੇ ਹੰਸ ਬਣ ਕੇ ਉੱਡਦੇ ਜਾ ਰਹੇ ਹਨ। ਇਹ ਸਭ ਦੇਖ ਕੇ ਉਸਨੇ ਹਿੰਮਤ ਕਰਕੇ ਬੇਰੀ ਦੀਆਂ ਜੜ੍ਹਾਂ ਦੇ ਆਸਰੇ ਸਰੋਵਰ ਵਿੱਚ ਟੁੱਬੀ ਲਾਈ ਤਾਂ ਗੁਰੂ ਜੀ ਦੀ ਕਿਰਪਾ ਨਾਲ ਉਸ ਦੀ ਦੇਹ ਅਰੋਗ ਹੋ ਗਈ। ਜਦੋਂ ਬੀਬੀ ਰਜਨੀ ਵਾਪਸ ਆ ਕੇ ਆਪਣੇ ਪਤੀ ਦੀ ਜਗ੍ਹਾ ਇੱਕ ਖੂਬਸੂਰਤ ਨੌਜਵਾਨ ਨੂੰ ਦੇਖਦੀ ਹੈ ਤਾਂ ਉਸ ਨੂੰ ਸ਼ੰਕਾ ਹੋਇਆ ਕਿ ਸ਼ਾਇਦ ਇਸ ਨੌਜਵਾਨ ਨੇ ਮੇਰੇ ਪਤੀ ਨੂੰ ਮਾਰ ਕੇ ਸੁੱਟ ਦਿੱਤਾ ਹੋਵੇਗਾ। ਜਦ ਇਹ ਗੱਲ ਸੰਤੋਖਸਰ ਦੀ ਸੇਵਾ ਕਰਵਾ ਰਹੇ ਸ੍ਰੀ guru Ramdas ji ਨੂੰ ਪਤਾ ਲੱਗੀ ਤਾਂ ਉਹਨਾਂ ਨੇ ਬੀਬੀ ਰਜਨੀ ਜੀ ਦੀ ਸ਼ੰਕਾ ਦੂਰ ਕਰਦਿਆਂ ਕਿਹਾ ਕਿ ਬੀਬੀ, ਤੇਰੀ ਸ਼ਰਧਾ, ਸੇਵਾ ਤੇ ਦ੍ਰਿੜਤਾ ਦੇ ਇਸ ਸਥਾਨ ਦੀ ਸ਼ਕਤੀ ਸਦਕਾ ਤੇਰਾ ਪਤੀ ਠੀਕ ਹੋ ਗਿਆ ਹੈ। ਗੁਰੂ ਜੀ ਨੇ ਆਪ ਇਸ ਸਥਾਨ ਦਾ ਨਾਮ ਦੁੱਖ ਭੰਜਨੀ ਸਾਹਿਬ ਰੱਖਿਆ ਸੀ।